ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਹਨੇ ਹਨੇ ਪਾਤਸ਼ਾਹੀ ਕਿਤਾਬ ਦਾ 27ਵਾਂ ਭਾਗ ਪੜਾਂਗੇ ਇहां ਸ਼ਹੀਦਾਂ ਹੋਵेंगे ਲੜਕਰ ਮਜਬੇ ਦੀਨ ਸਿੰਘਾਂ ਨਾਲ ਸੰਧੀ ਕਰਕੇ ਮੀਰ ਮੰਨੂ ਅਬਦਾਲੀਵਾਲ ਹੋਇਆ ਬਿਨਾਂ ਕਿਸੇ ਨਤੀਜੇ ਪ੍ਰਾਪਤੀ ਤੋਂ ਰਾਮ ਰੋਣੀ ਤੋਂ ਮੁੜੀ ਉਸਦੀ ਫੌਜ ਪੂਰੀ ਤਰ੍ਹਾਂ ਟੁੱਟ ਚੁੱਕੀ ਸੀ ਦਰਾਨੀ ਦੇ ਗਿਲਜਾਂ ਦਾ ਮੁਕਾਬਲਾ ਕਰਨ ਦੀ ਉਹਨਾਂ ਵਿੱਚ ਰਤਾ ਤਾਕਤ ਨਹੀਂ ਬਚੀ ਸੀ मीर मन्नू ਨੇ अब्दالی ਨੂੰ ਚਿੱਠੀ ਲਿਖੀ ਕਿ ਉਸ ਦੀ ਤਾਬੇਦਾਰੀ ਮੰਨ ਲਈ ਦਰਿਆ ਚਨਾਬ ਦੇ ਕੰਢੇ ਮੀਰ ਮੰਨੂ ਅਹਿਮਦ ਸ਼ਾਹ ਨੂੰ ਮਿਲਿਆ ਉਸ ਨੇ अब्दالی ਨੂੰ ਉਹ ਪੇਸ਼ਕਸ਼ ਕੀਤੀ ਜੋ ਜ਼ਕਰੀਆ ਖਾਨ ਨਾਦਰ ਸ਼ਾਹ ਨੂੰ ਪਰਦਾ ਰਿਹਾ ਸੀ 15 ਲੱਖ ਰੁਪਏ ਨਗਦ ਲੈ ਕੇ अब्दالی ਪਿੱਛੇ ਮੁੜ ਗਿਆ ਜਦ अब्दالی ਨਾਲ ਸੋਲਾ ਦੀ ਗੱਲ ਦਿੱਲੀ ਬਾਦਸ਼ਾਹ ਨੇ ਸੁਣੀ ਤਾਂ ਉਸ ਨੇ ਗੁੱਸੇ ਵਿੱਚ ਸ਼ਾਹ ਨਵਾਜ਼ ਨੂੰ ਸਹਾਇਤਾ ਦਾ ਭਰੋਸਾ ਦਿੰਦਿਆ ਕਿਹਾ ਕਿ ਉਹ ਜਾ ਕੇ ਮੁल्तान ਦਬ ਲਵੇ ਦੇ ਲਿਧੀ ਇਸੇ ਸ਼ਾਇ ਉੱਤੇ ਸ਼ਾਹ ਨਵਾਜ਼ ਮਲਤਾਨ ਦਾ ਮਾਲਕ ਬਣ ਬੈਠਾ ਸੀ। ਦੀਵਾਨ ਕੌੜਾ ਮਲ ਨੇ ਹੁਣ ਖਾਲਸਾ ਪੰਥ ਅੱਗੇ ਜਾ ਰਜ਼ਾਈ ਕੀਤੀ ਹੈ। ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਦਾ ਕੌੜਾ ਮਲ ਨਿਤਾ ਪ੍ਰਤੀ ਭਰਦਾ ਹੀ ਸੀ। ਸੰਧਿਆ ਦੀ ਸੋਧਰ ਆਰਤੀ ਉਹ ਖਾਲਸੇ ਦੇ ਦੀਵਾਨਾਂ ਵਿੱਚ ਹੀ ਸਰਵਣ ਕਰਦਾ ਸੀ। ਕਦੇ ਵੀ ਪੰਥ ਦੀ ਤਾਬਿਆ ਉਹ ਖਾਲੀ ਹੱਥ ਨਹੀਂ ਆਇਆ ਸੀ। ਕੜਾ ਪ੍ਰਸ਼ਾਦੀ ਦੇਖਦੇ ਨਾਲ ਨਾਲ ਉਕਾ ਬੁਖਸ਼ਵਾਨੀ ਲੱਗੀ ਤਨਖਾਹ ਵਜੋਂ ਫਰਲੇ ਵਾਲੇ ਮਹਾਕਾਲ ਸਿੰਘਾਂ ਦੇ ਗੋਟੀ ਹੱਥ ਲਾ ਕੇ ਹਰ ਸਿੰਘ ਨੂੰ 5 ਰੁਪਏ ਦਰਸ਼ਣੀ ਭੇਟਾ ਮੱਥਾ ਟੇਕਦਾ ਸੀ ਸਨੇਹੰਗ ਸਿੰਘਾਂ ਨੂੰ ਨੇਤਾ ਪ੍ਰਤੀ ਮਿੱਠੀਆਂ ਸ਼ਹੀਦੀ ਦੇਗਾ ਸ਼ਕਾਉਣ ਕਰਕੇ ਤੇ ਪੰਥ ਪ੍ਰਤੀ ਮਠਾਸ ਭਰਿਆ ਰਵੇਯਾ ਹੋਣ ਕਰਕੇ ਸਿੰਘ ਉਸ ਨੂੰ ਮਿੱਠਾ ਮੱਲ ਕਹਿਣ ਲੱਗ ਪਏ ਸਨ ਮੈਂ ਮੀਰ ਮੰਨੂ ਨੂੰ ਜ਼ੁਬਾਨ ਦੇ ਆਇਆ ਹਾਂ ਕਿ ਸ਼ਾਨ ਆਵਾਜ਼ ਨੂੰ ਜਿਉਂਦਾ ਨੂੜ ਕੇ ਉਸ ਅੱਗੇ ਪੇਸ਼ ਕਰਾਂਗਾ ਕوڑا ਮਲ ਨੇ ਆਪਣੀ ਮਨਸ਼ਾ ਪੰਥ ਦੇ ਸਨਮੁਖ ਰੱਖੀ ਤੁਹਾਡੀ ਜ਼ਬਾਨ ਸਾਡੀ ਜ਼ਬਾਨ ਹੈ ਮਿੱਠਾ ਮਲ ਜੀ ਖਾਲਸਾ ਇਸ ਮਹੀਮ ਵਿੱਚ ਤੁਹਾਡਾ ਜ਼ਰੂਰ ਸਾਥ ਦੇਵੇਗਾ ਪਰ ਸ਼ਾਂ ਨਿਵਾਜ਼ ਦੀ ਸਦਾ ਦੀ ਸਜ਼ਾ ਪੰਥ ਖੁਦ ਤੈਅ ਕਰੇਗਾ ਲੱਖੂ ਖੱਤਰੀ ਦੇ ਆਕਾਰਿਆਂ ਦੇ ਪਿੱਛੇ ਸ਼ਾਂ ਨਿਵਾਜ਼ ਦਾ ਪੂਰਾ ਹੱਥ ਰਿਆ ਹੈ ਉਸ ਨੂੰ ਕੀਤੀ ਦਾ ਫਲ ਭੁਗਤੌਣ ਤੇ ਲੱਖੂ ਕੋਲ ਪਹੁੰਚਾਉਣ ਦੀ ਸੇਵਾ ਦਾ ਖਾਲਸਾ ਹੀ ਲੁੱਟੇਗਾ ਬਾਕੀ ਜੋ ਵੀ ਤੁਸੀਂ ਕਹੋ ਬਾਬਾ ਸ਼ਾਮ ਸਿੰਘ ਬੋਲੇ ਨਾਲ ਹੀ ਜੇ ਤੁਸੀਂ ਇੱਕ ਹੋਰ ਬੇਨਤੀ ਮੰਨ ਲਓ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਬੋਲੇ ਹੁਕਮ ਸਰਦਾਰ ਸਾਹਿਬ ਨਨਕਾਣਾ ਸਾਹਿਬ ਤੇ ਬਾ ਲੀਲਾ ਸਾਹਿਬ ਗੁਰੂ ਘਰ ਪਣਵਾਵਾ ਦਿਓ ਤਾਂ ਵੱਡਾ ਪਰਯੋਗਕਰ ਵਾਲੀ ਗੱਲ ਹੋਏਗੀ ਮੇਰੇ ਧਨ ਭਾਗ ਕਹਿੰਦੇ ਆ ਦੀਵਾਨ ਕੋੜਾ ਮਲ ਨੇ ਸਹਿਮਤੀ ਪ੍ਰਗਟਾਈ ਤੇ ਪੰਥ ਨੇ ਕੋੜਾ ਮਲ ਨਾਲ ਮਲਤਾਨਵਾਲ ਚਾਲਾ ਪਾਤਾ ਦੋਹੀ ਫੌਜਾਂ ਅਮੋ ਸਾਹਮਣੇ ਹਨ ਫੌਜਾਂ ਵਿੱਚ ਘੇਰਿਆ ਸ਼ਾਹ ਨਿਵਾਜ਼ ਹਾਥੀ ਤੇ ਸਵਾਰ ਹੋ ਕੇ ਮਲਤਾਨ ਦੇ ਕਿਲੇ ਵਿੱਚੋਂ ਬਾਹਰ ਆਇਆ ਕੋੜਾ ਮਲ ਨਾਲ ਆਏ ਤੁਰਕ ਸਿਪਾਹੀ ਪੈਰ ਥੋੜਾ ਪੇਸ਼ਾਨ ਖਿਸਕਾਰ ਰਹੇ ਹਨ ਇੱਕ ਤਾਂ ਸਾਹਮਣੇ ਆਪਣੇ ਹੀ ਭਰਾਪਤੀ ਜੇ ਸੰ ਤੇ ਦੂਜਾ ਉਹਨਾਂ ਨੂੰ ਪਤਾ ਸੀ ਕਿ ਫਤਿਹ ਦਾ ਸੇਰਾ ਤਾਂ ਕੋੜਾ ਮਲ ਦੇ ਸਿਰ ਹੀ ਵੱਜੇਗਾ ਤੋਹਾਂ ਪਾਸਿਆਂ ਦੇ ਮੁਗਲਾਂ ਨੇ ਇੱਥੋਂ ਤੱਕ ਗੰਢ ਤੁੱਪ ਕਰ ਲਈ ਕਿ ਕਿਸੇ ਤਰੀਕੇ ਕੋੜਾ ਮਲ ਨੂੰ ਪਾਰ ਬੁਲਾ ਦਿੱਤਾ ਜਾਏ ਦੀਵਾਨ ਕੌੜਾ ਮਲ ਪਹਿਲਾਂ ਹੀ ਤੁਰਕਾਂ ਦੀ ਇਸ ਚਾਲ ਤੋਂ ਸੁਚੇਤ ਸਨ ਇਸੇ ਲਈ ਉਹਨਾਂ ਦੀ ਸਾਰੀ ਟੇਕਪੰਥ ਉੱਤੇ ਸੀ ਜਿਨ੍ਹਾਂ ਨੂੰ ਬੇਨਤੀਆ ਕਰਕੇ ਉਹ ਨਾਲ ਲੈ ਕੇ ਆਏ ਸਨ ਖਾਲਸਾ ਜੀ ਮੇਰੀ ਓਟ ਅਨੰਦਪੁਰ ਦੇ ਸਵਾਮੀ ਦਸਮੇਸ਼ ਪਿਤਾ ਜੀ ਦੇ ਚਰਨਾਂ ਤੇ ਹੈ ਤੇ ਮੇਰਾ ਆਸਰਾ ਤੁਸੀਂ ਖਾਲਸਾ ਪੰਥ ਹੋ ਤੁਰਕਾਂ ਨੇ ਪਿੱਠ ਦਿਖਾ ਦਿੱਤੀ ਹੈ ਕਿਉਂਕਿ ਮੇਰਾ ਮੂਸਾ ਦਾ ਪੰਥ ਵੱਲ ਰਿਹਾ ਹੈ ਸੋ ਹੁਣ ਤੁਸੀਂ ਖਾਲਸਾ ਪੰਥ ਮੇਰੀ ਸ਼ਰਨ ਪਏ ਦੀ ਲਾਜ ਰੱਖਿਓ ਦੀਵਾਨ ਸਾਹਿਬ ਨੇ ਸਰਦਾਰ ਜੱਸਾ ਸਿੰਘ ਰਾਮਗੜੀਏ ਨੂੰ ਕਿਹਾ ਸਰਦਾਰ ਨੇ ਦੀਵਾਨ ਸਾਹਿਬ ਦੀ ਜਾਨ ਨੂੰ ਖਤਰਾ ਤੱਕਾਉਂਦਿਆਂ ਦਲ ਤੇ ਕੁਛ ਚੁਨਿੰਦਾ ਸੂਰਮੇ ਉਹਨਾਂ ਦਵਾਲੇ ਹਲਾ ਦਿੱਤੇ ਸ਼ਾਹ ਨਿਵਾਸ ਨੇ ਹਾਥੀ ਅਗਾਹ ਤੋੜਨਾ ਸ਼ੁਰੂ ਕੀਤਾ ਹੌਲੀ-ਹੌਲੀ ਉਹ ਕੋੜਾ ਮਲਵਾਲ ਵਧ ਰਿਹਾ ਹੈ ਜਦ ਉਹ ਇੰਨਾ ਕੋਨੇੜੇ ਆ ਗਿਆ ਕਿ ਉਸ ਦੀ ਆਵਾਜ਼ ਕੋੜਾ ਮਲ ਨੂੰ ਸੁਣ ਸਕੇ ਤਾਂ ਰੁਕਿਆ ਤੇ ਬੋਲਿਆ ਲੋਨ ਖਾ ਕੇ ਹਰਾਮ ਕਰਨ ਵਾਲਿਆ ਕੋੜਿਆ ਸਾਡਾ ਨੌਕਰ ਹੋ ਕੇ ਸਾਡੇ ਤੇ ਚੜ ਕੇ ਆ ਗਿਆ ਹੁਣ ਜਾਤਾ ਤਕੜਾ ਹੋ ਕੇ ਸ਼ਸਤਰ ਸੰਭਾਲ ਤੇ ਜਾਂ ਝੁੱਕ ਕੇ ਸਲਾਮ ਕਰ ਸਾਨੂੰ ਮੱਥਾ ਰਗੜ ਸਾਡੇ ਪੈਰਾਂ ਤੇ ਹੋਰ ਕੋਈ ਰਾਹ ਨਹੀਂ ਹੈ ਤੇਰੇ ਕੋਲ ਇਸ ਤੋਂ ਪਹਿਲਾਂ ਕਿ ਦੀਵਾਨ ਕੌੜਾ ਮਾਲ ਕੋਈ ਜਵਾਬ ਦਿੰਦੇ ਸਰਦਾਰ ਜੱਸਾ ਸਿੰਘ ਰਾਮਗੜੀ ਇਹਨੇ ਕੋੜਾ ਅੱਗੇ ਕੀਤਾ ਤੇ ਬੋਲਿਆ ਲਹੂ ਲਹੂ ਦੀ ਗੱਲ ਹੈ ਸ਼ਾ ਨਿਵਾਜ਼ ਤੇਰੀਆਂ ਰਗਾਂ ਵਿੱਚ ਜ਼ਾਲਮ ਪਾਪੀ ਜ਼ਕਰੀਏ ਦਾ ਗੰਦਾ ਲਹੂ ਦੌੜ ਰਿਹਾ ਹੈ ਤੇ ਦੀਵਾਨ ਸਾਹਿਬ ਅੰਦਰ ਪੰਜਾਬ ਪ੍ਰਸਤ ਬਜ਼ੁਰਗਾਂ ਦਾ ਯਾਦ ਹੈ ਅੰਤਲੇ ਸਮੇਂ ਤੇਰਾ ਬਾਪ ਕਿਵੇਂ ਪੰਥ ਦੀਆਂ ਲਲਕੜੀਆਂ ਕੱਢਦਾ ਸੀ ਤਰਲੇ ਪਾਉਂਦਾ ਸੀ ਕਿ ਭੁੱਲ ਗਿਆ ਕਿ ਕਿਵੇਂ ਤੇਰੇ ਦੁਸਤ ਅੱਬੇ ਦੇ ਸਿਰ 'ਤੇ ਸ਼ਹੀਦ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਮਾਰੀਆਂ ਗਈਆਂ ਸਨ ਭਾਈ ਤਾਰੂ ਸਿੰਘ ਦਾ ਨਾਮ ਲੈਂਦਿਆਂ ਰਾਮ ਗੜੀਏ ਸਰਦਾਰ ਨੇ ਹੱਥ ਜੋੜੇ ਕੌਣ ਹੈ ਤੂੰ ਬੰਦ ਕਰ ਆਪਣੀ ਇਹ ਬਕਵਾਸ ਸ਼ਾਹ ਨਿਵਾਜ਼ ਗੁੱਸੇ ਵਿੱਚ ਠੀਕਿਆ ਮੈਂ ਕੌਣ ਹਾਂ ਮੈਂ ਕਾਲ ਹਾਂ ਤੇਰਾ ਸਤਿਗੁਰੂ ਜੀ ਦਾ ਉਡਦਾ ਇੱਕ ਬਾਜ਼ ਜੋ ਤੇਰੇ ਜਿਹੇ ਕਾਂਵਾਂ ਨੂੰ ਔਕਾਤ ਯਾਦ ਦਿਵਾਉਣ ਆਇਆ ਹੈ ਮੈਂ ਤੈਨੂੰ ਤੇਰੇ ਚਾਹੇਤੇ ਲਖੂ ਖੱਤਰੀ ਕੋਲ ਪਹੁੰਚਾਉਣ ਆਇਆ ਹਾਂ ਪਤਾ ਤਾਂ ਤੈਨੂੰ ਇਹ ਵੀ ਲੱਗ ਗਿਆ ਹੈ ਕਿ ਪੰਥ ਨੇ ਲਖੂ ਨਾਲ ਕੀ ਕੀਤੀ ਸੀ ਹਾਲ ਤੇਰਾ ਵੀ ਉਹੀ ਹੋਣਾ ਹੈ ਸਰਦਾਰ ਬੋਲ ਰਿਹਾ ਸੀ ਤੇ ਸ਼ਾਹ ਨੂੰ ਸਿੱਤੀ ਕੱਪੜੀ ਅੱਗ ਲੱਗ ਰਹੀ ਸੀ ਤੁਹਾਨੂੰ ਕੁੱਤਿਆਂ ਨੂੰ ਮੈਂ ਐਸਾ ਸਬਕ ਗੋਲ ਅਜੇ ਸ਼ਾਹ ਨਵਾਜ਼ ਦੇ ਮੂੰਹ ਵਿੱਚ ਹੀ ਸਨ ਕਿ ਸਿੰਘਾਂ ਨੇ ਗੋਲੀਆਂ ਦੀ ਇੱਕ ਸ਼ਲਕ ਕਰ ਦਿੱਤੀ ਸ਼ਾਹ ਨਵਾਜ਼ ਦੇ ਆਲੇ ਦੁਆਲੇ ਖੜੇ ਸਾਰੇ ਸਵਾਰ ਥਾਂ ਟੇਰ ਹੋ ਗਏ ਇੱਕ ਗੋਲੀ ਸ਼ਾਹ ਨਵਾਜ਼ ਦੇ ਮੋਟੇ ਵਿੱਚ ਵੱਜੀ ਤੇ ਉਹ ਹਾਥੀ ਤੋੜਾਮ ਕਰਦਾ ਹੇਠਾਂ ਡਿੱਗਿਆ ਭੀਮ ਸਿੰਘ ਨਾਮੀ ਸਿੰਘ ਨੇ ਕੋੜਾ ਸ਼ਾਹ ਨਵਾਜ਼ ਕੰਨੀ ਦੜਾਇਆ ਇਸ ਤੋਂ ਪਹਿਲਾਂ ਕਿ ਸ਼ਾਹ ਸੰਭਲਦਾ ਸਿੰਘ ਨੇ ਸਰੋਹੀ ਤੇ ਇੱਕ ਵਾਰ ਨਾਲ ਉਸ ਦਾ ਸਿਰ ਧੜ ਨਾਲ ਵੱਖ ਕਰ ਦਿੱਤਾ ਤੀਮ ਸੇਗ ਨੇ ਸ਼ਾਦਾ ਸਿਰ ਨੇਜ਼ੇ ਤੇ ਟੰਗਿਆ ਤੇ ਲੈ ਆ ਕੇ ਪੰਥ ਦੇ ਚਰਨਾਂ ਵਿੱਚ ਸੁੱਟ ਦਿੱਤਾ। ਕੌੜਾ ਮਲ ਨੇ ਸਿੰਘ ਦੇ ਨੇਜ਼ੇ ਤੇ ਟੰਗਿਆ ਸ਼ਾਹ ਨਵਾਜ਼ ਦਾ ਸਿਰ। ਉਸੇ ਤਰ੍ਹਾਂ ਮੀਰ ਮੰਨੂ ਨੂੰ ਭੇਟ ਕੀਤਾ ਤੇ ਨਾਲ ਹੀ ਦੱਸ ਦਿੱਤਾ ਕਿ ਨੇਜ਼ਾ ਵੀ ਸਿੰਘ ਦਾ ਹੈ ਤੇ ਸਿਰ ਵੀ ਉਸੇ ਸਿੰਘ ਨੇ ਲਾਇਆ ਹੈ। ਮੀਰ ਮੰਨੂ ਬਹੁਤ ਖੁਸ਼ ਹੋਇਆ ਤੇ ਦੀਵਾਨ ਕੌੜਾ ਮਲ ਨੂੰ ਆਪਣੇ ਹੱਥੀ ਕਲਮ ਚਲਾ ਕੇ ਬਹਾਦਰ ਦਾ ਖਿਤਾਬ ਦਿੱਤਾ। ਇਹ ਤਾਂ ਖਾਲਸੇ ਦੀ ਸੇਵਾ ਕਰਨ ਦਾ ਫਲ ਹੀ ਮੈਨੂੰ ਮਿਲ ਰਿਹਾ ਹੈ। ਦੀਵਾਨ ਸਾਹਿਬ ਅਕਾਲ ਪੁੰਗੇ ਤੇ ਖਾਲਸੇ ਅੱਗੇ ਸਿਰ ਨਵਾਉਂਦਿਆਂ ਬੋਲੇ। ਉਹਨਾਂ ਭਾਈ ਪੀਮ ਸਿੰਘ ਨੂੰ ਗੜਿਆਂ ਤੀ ਜੋੜੀ, ਪੋਸ਼ਾਕਾਂ, ਸੰਜੋਗ, ਚੰਗਾ ਨਸਲੀ ਘੋੜਾ ਤੇ ਹੋਰ ਕਈ ਇਨਾਮ ਦਿੱਤੇ ਤੇ ਧੰਨਵਾਦ ਕੀਤਾ। ਸਭ ਸਿੰਘਾਂ ਨੂੰ ਚੋਲੇ, ਖੇਸ, ਦਸਤਾਰਾਂ ਭੇਟ ਕੀਤੀਆਂ ਤੇ ਸ਼ਹੀਦੀ ਦੇਗਾਂ ਦੀ ਅਰਦਾਸ ਕਰਵਾਈ। ਉਸ ਤੋਂ ਮਗਰੋਂ ਦੀਵਾਨ ਸਾਹਿਬ ਨੇ 11000 ਰੁਪਇਆ ਗੁਰੂ ਰਾਮਦਾਸ ਜੀ ਦੀ ਨਜ਼ਰ ਕਰਦਿਆਂ ਅਰਦਾਸ ਕਰਵਾਈ ਇਹ ਪੇਟਾ ਦਰਬਾਰ ਸਾਹਿਬ ਸਰੋਵਰ ਦੀ ਸਫਾਈ ਲਈ ਪੇਟ ਕੀਤੀ ਗਈ ਸੀ ਜੋ ਨਫ਼ਰਤ ਦੇ ਮਾਰੇ ਲਖਪਤ ਨੇ ਮਿੱਟੀ ਨਾਲ ਪਰਵਾ ਦਿੱਤਾ ਸੀ ਨਾਲ ਹੀ ਦੀਵਾਨਗੋੜਾ ਮਾਲ ਨੇ ਖਾਲਸੇ ਨਾਲ ਕੀਤਾ ਪ੍ਰਣ ਪਾਲਦਿਆਂ ਹੋਇਆਂ 3 ਲੱਖ ਰੁਪਏ ਖਰਚ ਕੇ ਸ਼੍ਰੀ ਨਨਕਾਣਾ ਸਾਹਿਬ ਤੇ ਸ਼੍ਰੀ ਬਾਲੀਲਾ ਸਾਹਿਬ ਗੁਰਦੁਆਰਾ ਸਾਹਿਬ ਉਸਾਰੇ ਗੁਰਦੁਆਰਾ ਜਨਮ ਅਸਥਾਨ ਕੋਲ ਇੱਕ ਵੱਡਾ ਸਰੋਵਰ ਵੀ ਬਣਵਾਇਆ ਖਾਲਸਾ ਪੰਥ ਨੇ ਮੋੜ ਅੰਮ੍ਰਿਤਸਰ ਡੇਰੇ ਲਾਇਆ। ਅਕਾਲ ਪੁੰਗੇ ਤੇ ਪੰਥ ਦੇ ਦੀਵਾਨ ਸੱਜਣ ਲਗੇ। ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਦੀ ਸੰਗਤ ਦੇ ਅੰਦਰ ਬਾਹਰ ਦੇ ਪਾਪ ਕੱਟੇ ਜਾਣ ਲੱਗੇ। ਖਾਲਸੇ ਦਾ ਮੰਨਣਾ ਹੈ ਕਿ ਸਿੰਘ ਜਦ ਅੰਮ੍ਰਿਤ ਤਾਲ ਵਿੱਚ ਚੁਬਾ ਲਾ ਕੇ ਕਿਸੇ ਨੂੰ ਵੀ ਲੁੱਟਦਾ ਹੈ ਤਾਂ ਜਿਸ ਨੂੰ ਲੁੱਟਿਆ ਗਿਆ ਹੋਵੇ ਉਸ ਨੂੰ ਚੌਗਣਾ ਹੋ ਕੇ ਮਿਲਦਾ ਹੈ। ਇੱਧਰ ਸਿੰਘਾਂ ਨਾਲ ਸੋਲਾ ਹੋ ਜਾਣ ਮਗਰੋਂ ਮੀਰ ਮੰਨੂ ਦੀ ਚਾਂਦੀ ਹੋ ਗਈ ਸੀ। ਮੁਲਤਾਨ ਦਾ ਉਸ ਨੂੰ ਮੋੜ ਹਾਸਲ ਹੋਇਆ ਹੀ ਸੀ ਸੋ ਉਸ ਨੇ ਸਰਹੰਦ ਵੀ ਆਪਣੇ ਕਬਜ਼ੇ ਹੇਠ ਕਰ ਲਈ ਤੇ ਆਪਣੇ ਨਜ਼ਦੀਕੀ ਸਦੀਕ ਬੇਗ ਨੂੰ ਉੱਥੇ ਸੂਬੇਦਾਰ ਲਾ ਦਿੱਤਾ ਹੁਣ ਮੀਰ ਮੰਨੂ ਦਿੱਲੀ ਦੇ ਨਾਲ-ਨਾਲ ਅਬਦਾਲੀ ਨੂੰ ਵੀ ਟਿੱਚ ਜਾਣਨ ਲੱਗਾ ਸੀ ਪਿਛਲੇ ਕਈ ਮਹੀਨਿਆਂ ਤੋਂ ਉਸ ਨੇ ਅਬਦਾਲੀ ਨੂੰ ਮਾਮਲਾ ਨਹੀਂ ਭੇਜਿਆ ਅਬਦਾਲੀ ਵੱਲੋਂ ਭੇਜੀਆਂ ਚਿੱਠੀਆਂ ਤੇ ਹਲਕਾਰਿਆਂ ਨੂੰ ਵੀ ਉਹ ਅਣਗੌਲੇ ਕਰ ਦਿੱ ਰਿਹਾ ਸੀ ਲਾਲ ਕਿਲੇ ਲਈ ਵੀ ਇਹ ਉੱਥਲ-ਪੁੱਥਲ ਦਾ ਸਮਾਂ ਸੀ ਰੰਗੀਲੇ ਦੀ ਮੌਤ ਮਗਰੋਂ ਕਈ रियासतਾਂ ਨੇ ਬਗਾਵਤ ਕਰ ਦਿੱਤੀ ਸੀ ਤੇ ਉਦੋਂ ਮਰਹੱਟਿਆਂ ਨੇ ਦਿੱਲੀ ਨੱਪ ਲਈ ਇਸ ਕੁਬਾਰ ਨੂੰ ਸ਼ਾਂਤ ਕਰਨ ਲਈ ਨਜੀਬ ਖਾਨ ਨੇ ਅਬਦਾਲੀ ਨੂੰ ਦਿੱਲੀ ਆਉਣ ਦੀ ਦਾਵਤ ਕੀਤੀ ਮਰਹੱਟਿਆਂ ਨੇ ਨਜੀਬ ਖਾਨ ਰੋਹਿਲੇ ਨੂੰ ਕੈਦ ਕਰ ਲਿਆ ਸੀ ਅਹਿਮਦ ਸ਼ਾਹ ਨੇ ਚੜ੍ਹਾਈ ਕਰ ਦਿੱਤੀ ਇੱਧਰ ਉਸਨੇ ਰਾਵੀ ਪਾਰ ਕੀਤੀ ਤੇ ਉਧਰ ਮੀਰ ਮੰਨੂ ਦੀਆਂ ਸਭ ਆਕੜਾਂ ਹਵਾ ਹੋ ਗਈਆਂ ਇੱਕ ਦਿਨ ਦੀ ਲੜਾਈ ਮਗਰੋਂ ਹੀ ਅਬਦਾਲੀ ਮੀਰ ਮੰਨੂ ਦੇ ਮੋਰਚਿਆਂ ਵਿੱਚ ਆ ਬੈਠਾ ਅਬਦਾਲੀ ਸ਼ਾਦਰੇ ਪੂਜਾ ਤੇ ਦੀਵਾਨ ਕੌੜਾ ਮਲ ਅਕਾਲ ਬੁੰਗੇ ਤੇ ਜਾ ਹਾਜ਼ਰ ਹੋਏ ਉਹਨਾਂ ਪੰਥ ਨੂੰ ਮਦਦ ਲਈ ਬੇਨਤੀ ਕੀਤੀ ਤੇ ਨਾਲ ਹੀ ਕਹਿ ਦਿੱਤਾ ਕਿ ਜਿੱਤ ਮਗਰੋਂ ਲਗ ਪਗ ਅੱਧਾ ਮੁਲਕ ਖਾਲਸੇ ਦੇ سپرد ਕੀਤਾ ਜਾਏਗਾ ਦੀਵਾਨ ਕੌੜਾ ਮਲ ਅਸਲ ਵਿੱਚ ਦਿਲਾ ਚਾਹੁੰਦੇ ਸਨ ਕਿ ਸਿੱਖ ਵੱਡੀ ਰਾਜਸੀ ਤਾਕਤ ਵਜੋਂ ਉਬਰਣ ਖਾਲਸਾ ਜੀ ਜੋ ਮੁਲਕ ਲਾਹੌਰ ਤੋਂ ਆਖਿਰਿਆ ਹੈ ਉਹ ਵੀ ਤੁਹਾਡੇ ਹਵਾਲੇ ਹੋਵੇਗਾ ਲੁੱਟੋ ਮਾਰੋ ਰਾਜ ਕਰੋ ਤੇ ਹੌਰ ਬਿਲਕੁਲ ਨਹੀਂ ਖਿਸਕੇਗਾ ਨਾਲ ਹੀ ਪੱਪਾ ਬੰਦਾ ਸਿੰਘ ਦੁਆਰਾ ਮੱਲੇ ਗਏ ਪਹਾੜਾਂ ਤੇ ਵੀ ਖਾਲਸੇ ਦਾ ਪੂਰਾ ਹੱਕ ਹੋਵੇਗਾ। ਦੀਵਾਨ ਸਾਹਿਬ ਨੇ ਪੰਥ ਨੂੰ ਭਰੋਸਾ ਦਿਵਾਇਆ। ਪਰ ਸਿੰਘਾਂ ਨੂੰ ਰਾਜ ਨਾਲੋਂ ਵੱਧ ਲੋਚਾ ਪਹਾੜੀਆਂ ਨੂੰ ਕੱਲੂ ਕਰੇ ਤਾਂ ਸਭ ਕੁਝ ਖਾਣ ਦੀ ਸੀ। ਉਹਨਾਂ ਦੀਵਾਨ ਸਾਹਿਬ ਦੀ ਸਹਾਇਤਾ ਲਈ ਗੁਰਮਤਾਂ ਕੀਤਾ ਤੇ 30000 ਦੇ ਕਰੀਬ ਸਿੱਖਾਂ ਨੇ ਲਾਹੌਰ ਵੱਲ ਚਾਲਾ ਪਾ ਦਿੱਤਾ। ਦੀਵਾਨ ਕੌੜਾ ਮਲ ਨੇ ਖਾਲਸੇ ਦੀ ਸਹਾਇਤਾ ਨਾਲ ਐਸਾ ਮੋਰਚਾ ਮੱਲਿਆ ਕਿ ਦਰਾਨੀਆਂ ਦੇ ਪੈਰ ਔਖੜ ਗਏ। ਸ਼ੇਖਾ ਫੌਜ ਜਿੱਧਰ ਹੱਲਾ ਕਰੇ ਗਿਲਜਿਆਂ ਨੂੰ ਤੱਕ ਕੇ ਪਛਾਹ ਲਾ ਜਾਵੇ ਅਬਦਾਲੀ ਨੂੰ ਦਿੱਲੀ ਨਾਲੋਂ ਕਾਬਲ ਦੀ ਵੱਧ ਫਿਕਰ ਹੋ ਰਹੀ ਸੀ ਦਰਾਨੀਆਂ ਨੂੰ ਆਪਣੀ ਹਾਰ ਦਿਖਾਈ ਦੇਣ ਲੱਗੀ ਸੀ ਐਨ ਇਸੇ ਵੇਲੇ ਹਾਥੀ ਤੇ ਸਿਵਾਰ ਦੀਵਾਨ ਕੌੜਾ ਮਲ ਦੇ ਹਾਥੀ ਦਾ ਪੈਰ ਕਿਸੇ ਕਬਰ ਵਿੱਚ ਜਾ ਪਿਆ ਤੇ ਉਹ ਡੋਲ ਗਿਆ ਹਾਥੀ ਦੇ ਪੈਰ ਉਖੜ ਜਾਣ ਕਰਕੇ ਦੀਵਾਨ ਕੌੜਾ ਮਲ ਡਿੱਗ ਪਏ ਇਸੇ ਵਕਤ ਮੌਕਾ ਤੱਕਾ ਕੇ ਅਬਦਾਲੀ ਦੇ ਕਰੀਬੀ ਚੋਹਨ ਖਾਨ ਨੇ ਆਪਣੇ 2000 ਘੋੜ ਸਵਾਰਾਂ ਨਾਲ ਕੋੜਾ ਮਲ ਤੇ ਹੱਲਾ ਬੋਲ ਦਿੱਤਾ। ਕਈ ਗੋਲੀਆਂ ਤੇ ਤਲਵਾਰਾਂ ਦੇ ਫੱਟ ਖਾ ਕੇ ਦੀਵਾਨ ਕੋੜਾ ਮਲ ਚੜਾਈ ਕਰ ਗਏ। ਜਹਾਂਨ ਖਾਨ ਦੀਵਾਨ ਸਾਹਿਬ ਦਾ ਸਿਰ ਲਾ ਕੇ ਨੇਜ਼ੇ ਤੇ ਟੰਗ ਕੇ ਲੈ ਗਏ। ਹੁਣ ਪਠਾਣਾਂ ਦੇ ਮੁਕਾਬਲੇ ਤੇ ਖਲੋਤੇ ਮੁਗਲਾਂ ਦੇ ਹੌਸਲੇ ਟੱਗ ਗਏ। ਮੈਦਾਨ ਵਿੱਚ ਦਰਾਨੀਆਂ ਦਾ ਪਾਸਾ ਫੇਰ ਪਾਰਾ ਹੋ ਗਿਆ। ਰਾਤ ਪੈ ਗਈ ਤੇ ਦੋਹਾਂ ਦਲਾਂ ਨੇ ਲੜਾਈ ਰੋਕ ਦਿੱਤੀ। ਅੱਧੀ ਰਾਤ ਲੰਗੀ ਤੇ ਭਾਈ ਸੁਖਾ ਸਿੰਘ ਇਸ਼ਨਾਨ ਲਈ ਰਾਵੀ ਵੱਲ ਤੁਰ ਪਏ। ਉਹਨਾਂ ਨੂੰ ਦੇਖ ਕੇ ਕੁਝ ਹੋਰ ਭਜੰਗੀ ਤੇ ਸਿੰਘ ਵੀ ਉਹਨਾਂ ਦੇ ਮਗਰ ਚੱਲ ਪਏ। ਰਾਵੀ ਪਾਰ ਦਰਾਨੀਆਂ ਦੇ ਤੰਬੂ ਸਨ। ਸਿੰਘ ਜਦ ਇਸ਼ਨਾਨ ਲਈ ਰਾਵੀ ਵਿੱਚ ਉਤਰੇ ਤਾਂ ਦਰਾਨੀਆਂ ਦੇ ਪਹਿਰੇ ਵਾਲੇ ਸਪਾਹੀਆਂ ਨੇ ਰੌਲਾ ਪਾ ਦਿੱਤਾ ਕਿ ਸਿੰਘ ਹਮਲੇ ਲਈ ਦਰਿਆ ਪਾਰ ਕਰ ਰਹੇ ਹਨ। ਅਬਦਾਲੀ ਝਟੂ ਘੋੜੇ ਤੇ ਸਵਾਰ ਹੋਇਆ ਤੇ ਘੋੜਾ ਕੰਡੇ ਦੇ ਲੈ ਆਇਆ। ਉਹਨਾਂ ਮਾਲਿਆਂ ਤੇ ਚੰਕ ਦੇ ਚੱਕਰਾ ਵਾਲੇ ਮਹਾਕਾਲ ਸਿੰਘ ਜਦ ਉਸਨੇ 라ਵੀ ਵਿੱਚ ਖਲੋਤੇ ਦੇਖੇ ਤਾਂ ਉਹ ਉਸ ਨੂੰ ਆਪਣਾ ਕਾਲ ਹੀ ਜਾਪੇ ਅਬਦਾਲੀ ਸਿੰਘਾਂ ਦੀ ਬਹਾਦਰੀ ਤੋਂ ਭਲੀ ਬਾਤ ਜਾਣੂ ਸੀ ਤੇ ਸਿੰਘਾਂ ਦੇ ਰਾਤ ਨੂੰ ਕੀਤੇ ਜਾਂਦੇ ਗਰੀਲਾ ਹਮਲਿਆਂ ਤੋਂ ਤਾਂ ਉਸ ਨੂੰ ਭੈ ਆਉਂਦਾ ਸੀ ਅਬਦਾਲੀ ਦੀਆਂ ਫੌਜਾਂ ਨੂੰ ਰਾਤ ਦਾ ਜੰਗ ਲੜਨਾ ਹੀ ਨਹੀਂ ਆਉਂਦਾ ਪੈਸੇ ਵੀ ਸਿੰਘਾਂ ਦੇ ਗਰੀਲਾ ਨੀਤੀ ਵਿੱਚ ਮਾਰ ਹੋਣ ਕਰਕੇ ਹਰ ਦੁਸ਼ਮਣ ਉਹਨਾਂ ਤੱਕ ਖੌਫ ਖਾਂਦਾ ਸੀ ਅਬਦਾਲੀ ਨੂੰ ਚਾਪਿਆ ਕਿ ਸਿੰਘ ਆਪਣਾ ਉਹੀ ਹੱਲਾ ਕਰਨਗੇ ਤੇ ਸਾਡੇ ਸਿਪਾਹੀ ਇਸ ਵਿੱਚ ਮਾਤ ਖਾ ਜਾਣਗੇ ਉਸਨੇ ਫੌਰਨ 12 12000 ਦੇ ਚਾਰ ਜਥੇ ਰਾਵੀ ਤੇ ਤਨਾਦ ਕਰ ਦਿੱਤੇ ਆਪ ਅਬਦਾਲੀ ਕਿਤੇ ਮਗਰ ਜਾਖਲ ਹੋ ਗਿਆ ਇੱਧਰ ਇਸ਼ਨਾਨ ਕਰਦੇ ਸਿੰਘਾਂ ਨੇ ਕੋੜ ਸਵਾਰ ਕਾਬਲੀ ਫੌਜ ਦੀ ਹਲਚਲ ਦੇਖੀ ਤਾਂ ਉਹਨਾਂ ਨੂੰ ਸਮਝ ਲਿਆ ਦੇ ਨਾ ਲੱਗੀ ਕਿ ਦਰਾਨੀ ਸਿੰਘਾਂ ਦੇ ਇਸ਼ਨਾਨ ਨੂੰ ਹੱਲਾ ਜਾਣ ਬੈਠੇ ਹਨ ਸੁਖਾ ਸਿੰਘ ਨੇ ਇਤਨੇਮ ਕਰਦੇ ਆ ਉੱਚੀ ਇਹ ਬੋਲ ਪੜੇ ਰੋਦਰ ਮੰਜਨੀ ਬਿੰਜਨੀ ਹੈ ਅਗੋਤੀ ਸਦਾ ਜੈ ਸਦਾ ਜੈ ਸਦਾ ਜੈਪ ਗੋਤੀ ਸਦਾ ਦਾਹਨੇ ਦਾਸ ਕੋ ਦਾਨ ਦੀਜੈ ਗੁਰੂ ਸਾਹਿਬ ਗੋਬਿੰਦ ਕੀ ਰੱਖ ਕੀਜੈ ਉਹਨਾਂ ਭਗੋਤੀ ਅਸਤੋਤਰ ਦੀ ਸਮਾਪਤੀ ਕੀਤੀ ਤੇ ਬੋਲੇ ਸਿੰਘੋ ਭਾਵੇਂ ਪੰਥ ਦੇ ਸਿਆਣੇ ਤੇ ਵੱਡੇ ਸਿੰਘ ਗੇਲਾ ਹੀ ਕਰਨਗੇ ਕਿ ਸਾਨੂੰ ਦੱਸੇ ਬਿਨਾ ਐਡੀ ਟੱਕਰ ਲੈ ਲਈ ਪਰ ਜੇ ਦਰਾਨੀਆਂ ਨੂੰ ਇਹ ਲੱਗਿਆ ਕਿ ਸਾਥੋਂ ਡਰ ਕੇ ਭੱਜ ਗਏ ਹਨ ਇਹ ਵੀ ਸਾਡੀ ਹਾਰ ਹੀ ਹੈ ਨਾ ਹੀ ਅਸੀਂ ਚਾਹੁੰਦੇ ਹਾਂ ਕਿ ਦਰਾਨੀ ਸਾਡੇ ਮਗਰ ਪੂਰੇ ਜਥੇ ਤੇ ਹਮਲਾ ਕਰ ਦੇਣ ਸੋ ਹੁਣ ਗਿਲਜਿਆਂ ਨੂੰ ਪਿੱਠ ਦੇ ਕੇ ਭੱਜਣ ਨਾਲੋਂ ਅਸੀਂ ਮੁਕਾਬਲਾ ਕਰਾਂਗੇ ਜੇ ਫੇਰ ਵੀ ਕੋਈ ਮੁੜਨਾ ਚਾਹੁੰਦਾ ਹੈ ਤਾਂ ਉਸ ਨੂੰ ਰੋਕਿਆ ਨਹੀਂ ਜਾਏਗਾ ਇੱਕ ਵੀ ਸਿੰਘ ਵਾਪਸ ਨਹੀਂ ਗਿਆ ਮੁੱਠੀਪੁਰ ਸਿੰਘ ਹਜ਼ਾਰਾਂ ਅਫਗਾਨ ਸਿਪਾਈਆਂ ਨਾਲ ਟੱਕਰ ਲੈਣ ਲਈ ਤਿਆਰ ਹੋ ਰਹੇ ਸਨ ਸਿੰਘਾ ਬਾਣੀ ਪੜਦਿਆਂ ਬਾਣੇ ਸਜਾਏ ਹੋ ਗੁਸਾਈ ਦਾ ਪਹਿਲਵਾਨੜਾ ਮੈਂ ਗੁਰਮਿਲ ਉੱਚ ਦਮਾਲੜਾ ਸਭ ਹੋਈ ਸਿੰਜ ਇਕੱਠੀਆ ਦਿਉ ਬੈਠਾ ਵੇਖਿਆ ਆਪ ਜੀਉ ਗੌਂਦਿਆਂ ਦਮਾਲੇ ਚਾੜੇ ਅੱਧੇ ਚੰਦ ਦੀ ਰਾਤ ਨੂੰ ਦਰਿਆ ਵਿੱਚ ਖਲੋਤੇ 40-50 ਸਿੰਘ ਇੰਜ ਜਾਪ ਰਹੇ ਹਨ ਜਿਵੇਂ ਅਕਾਲ ਪੁਰਖ ਰਾਵੀ ਇਸ਼ਨਾਨ ਲਈ ਧਰਤੀ ਤੇ ਉਤਰਿਆ ਹੋਵੇ ਤੇ ਅਕਾਲ ਜੀ ਦੇ ਨਾਲ ਆਏ ਚਿੰਨਿੰਦਾ ਖਾਸ ਸੂਰਮਿਆਂ ਦੀ ਟੋਲੀ ਹੋਵੇ ਮੈਂ ਫੇਰ ਕਹਿ ਰਿਹਾ ਹਾਂ ਸਿੰਘੋ ਜੇ ਕਿਸੇ ਨੇ ਪਿਸ਼ਾਪ ਪਰਤਣਾ ਹੈ ਤਾਂ ਹਜੇ ਵੀ ਵੇਲਾ ਹੈ ਕਿਵੇਂ ਪਰਤ ਜਾਈਏ ਭਈ ਸੁਖਾ ਸਿੰਘ ਜੀ ਤੁਹਾਡੇ ਸਨਹਿਰੀੇ ਭਰਾ ਹਾਂ ਜਦ ਇੱਕੋ ਬਾਟੇ ਵਿੱਚੋਂ ਭੋਜਨ ਛਕਦੇ ਰਹੇ ਹਾਂ ਤਾਂ ਲਹੂ ਵਹਾਉਣ ਵੇਲੇ ਵੱਖ ਕਿਵੇਂ ਹੋ ਜਾਈਏ ਇਕੱਠੇ ਇੱਕੋ ਬਾਟੇ ਵਿੱਚੋਂ ਅੰਮ੍ਰਿਤ ਛਕਿਆ ਹੈ ਤੇ ਹੁਣ ਸ਼ਹਾਦਤ ਦਾ ਜਾਮ ਵੀ ਇਕੱਠੇ ਹੀ ਪੀਵਾਂਗੇ ਅਬਦਾਲੀ ਦੇ 12000 ਲੜਾਕਿਆਂ ਦਾ ਪਹਿਲਾ ਜਿੱਥਾ ਅੱਗੇ ਵਧਿਆ ਸਿੰਘਾਂ ਨੇ ਬੰਦੂਕਾਂ ਦੇ ਘੋੜੇ ਦੱਬੇ ਤੇ ਦਰਾਨੀ ਜਥੇ ਦੀ ਪਹਿਲੀ ਕਤਾਰ ਤੇ ਸਵਾਰ ਪਥਰਾਂ ਤੇ ਜਾ ਪਏ। ਸਿੰਘਾਂ ਦੂਜੀ ਵਾਰ ਗੋਲੀ ਚਲਾਈ ਤਾਂ ਦੂਜੀ ਵੀ ਲਗਭਗ ਅਤੀ ਕਤਾਰ ਦੇ ਸਵਾਰ ਘੋੜਿਆਂ ਤੋਂ ਦੀਆਂ ਪਿੱਠਾਂ ਤੇ ਆ ਗਏ। ਹੁਣ ਭਗੜ ਮਚਾਣ ਕਰਨ ਦਰਾਨੀ ਸੈਨਾ ਪਿਛਾ ਮੁੜ ਗਈ। ਪੈਰ ਜਦੋਂ ਵੀ ਚੁੱਕੋ ਤਾਂ ਕਦਮ ਅਗਾਹ ਨੂੰ ਜਾਵੇ ਖਾਲਸਾ ਜੀ ਦੁਸ਼ਮਣ ਨਾਲੋਂ ਖਾਲਸੇ ਦਾ ਇਹੀ ਫਰਕ ਹੈ। ਫੌਜ ਦੇ ਦਰਾਨੀਆਂ ਨੂੰ ਦੇਖ ਕੇ ਭਾਈ ਸੁੱਖਾ ਸਿੰਘ ਬੋਲੇ ਹੁਣ ਫੌਜ ਦੇ ਬਾਕੀ 3 10 ਤੇ 20 ਅਗਾਂ ਵਧੇ ਹਨੇਰਾ ਹੋਣ ਕਰਕੇ ਗਿਲਜਿਆਂ ਤੋਂ ਸਿੰਘਾਂ ਦੀ ਗਿਣਤੀ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਰਿਹਾ ਸੀ ਸਿੰਘਾਂ ਗੋਲੀਆਂ ਤੇ ਤੀਰ ਚਲਾਏ ਅਲਾਹ ਨੂੰ ਯਾਦ ਕਰਕੇ ਕਈ ਗਾਜ਼ੀ ਕਿਆਮਤ ਤੀਕ ਲਈ ਸੌਂ ਗਏ ਭਾਈ ਸੁੱਖਾ ਸਿੰਘ ਨੇ ਭਾਈ ਰਾਏ ਸਿੰਘ ਮੀਰਾ ਕੋਟ ਨੂੰ ਕੋਲ ਬੁਲਾਇਆ ਤੂਪ ਚੰਗਿਆ ਜਥੇਦਾਰ ਬਾਬਾ ਸ਼ਾਮ ਸਿੰਘ ਨੂੰ ਖਬਰ ਪਹੁੰਚਾ ਜਾ ਕੇ ਕਿ ਕਿੰਨਾ ਚਲ ਹੋ ਸਕਿਆ ਅਸੀਂ ਦਰਾਨੀਆਂ ਨੂੰ ਰੋਕਾਂਗੇ ਪਰ ਸੁਚੇਤ ਰਹਿਣ ਪਰ ਮੇਰੀ ਵੀ ਸ਼ਹਾਦਤ ਦੀ ਲੋਚ ਹੈ ਪੈਸਾਪ ਰਾਏ ਸਿੰਘ ਬੋਲਿਆ ਜੀ ਦੀ ਜਿਹੜੀ ਲੋਚਾ ਹੈ ਸਤਿਗੁਰੂ ਜ਼ਰੂਰ ਪੂਰੀ ਕਰਨਗੇ ਪਰ ਹਜੇ ਤੇਰਾ ਸਮਾਂ ਨਹੀਂ ਆਇਆ ਜੇ ਤੂੰ ਪੰਥ ਤੀਖ ਖਬਰ ਪਹੁੰਚਾ ਦੇਵੇਂ ਤਾਂ ਇਹ ਵੱਡੀ ਸੇਵਾ ਹੋਏਗੀ ਰਾਏ ਸਿੰਘ ਨਾ ਚਾਹੁੰਦਾ ਹੋਇਆ ਵੀ ਪਿਛਾਂ ਪਰਤਿਆ ਭਈ ਸੁਖਾ ਸਿੰਘ ਸਾਥੀ ਸਿੰਘਾਂ ਨੂੰ ਕਹਿਣ ਲੱਗੇ ਚਾਨਣ ਹੋਣ ਵਿੱਚ ਕੁਝ ਸਮਾਂ ਹੀ ਬਚਿਆ ਹੈ ਖਾਲਸਾ ਜੀ ਜੇ ਇਸ ਸਮੇਂ ਵਿੱਚ ਮੈਂ ਅਬਦਾਲੀ ਨੂੰ ਲੱਭ ਕੇ ਪਾਰ ਬੁਲਾ ਦੇਵਾਂ ਤਾਂ ਮੈਦਾਨ ਖਾਲਸੇ ਹੱਥ ਰਹੇਗਾ ਤੁਸੀਂ ਮੋਰਚਾ ਸੰਭਾਲੋ ਤੇ ਮੈਂ ਹਨੇਰੇ ਵਿੱਚ ਮੌਕਾ ਤਾੜ ਕੇ ਅਬਦਾਲੀ ਤਿੱਖ ਪੁੱਜਣ ਦੀ ਕੋਸ਼ਿਸ਼ ਕਰਦਾ ਹਾਂ ਤੇ ਭਾਈ ਸੁਖਾ ਸਿੰਘ ਇੱਕ ਪਾਸਿਓ ਅਫਗਾਨ ਫੌਜ ਵਿੱਚ ਕੁਸਪੈਠ ਕਰ ਗਏ ਕਈ ਪਠਾਣਾ ਤੋਂ ਭਾਈ ਸੁਖਾ ਸਿੰਘ ਅਬਦਾਲੀ ਦੀ ਸੂਹ ਲੈਣ ਦੀ ਕੋਸ਼ਿਸ਼ ਕਰਦੇ ਰਹੇ ਪਰ ਪਠਾਣ ਪਸ਼ਤੂ ਬੋਲਦੇ ਹੋਣ ਕਾਰਨ ਕੁਝ ਸਮਝ ਨਾ ਆਇਆ ਇਹਨੇ ਨੂੰ ਕੁਝ ਜਾਣਣ ਹੋਇਆ ਤਾਂ ਭਾਈ ਸੁਖਾ ਸਿੰਘ ਨੇ ਦੇਖਿਆ ਕਿ ਉਹ ਗਿਲਜਾਂ ਦੀ ਇੱਕ ਵੱਡੀ ਟੁਕੜੀ ਵਿੱਚ गिर ਗਏ ਹਨ ਜਿਹੜੇ ਗਿਲਜਿਆਂ ਨਾਲ ਕਦੇ ਜੁੱਧ ਕਰਕੇ ਭਾਈ ਸੁਖਾ ਸਿੰਘ ਨੇ ਉਸ ਨੂੰ ਪਾਰ ਬੁਲਾਇਆ ਸੀ ਇਹ ਉਸਦੇ ਸਾਥੀ ਹੀ ਸਨ ਗਿਲਜਿਆਂ ਨੇ ਭਾਈ ਸੁਖਾ ਸਿੰਘ ਉੱਪਰ ਇਕੱਠੇ ਹੱਲਾ ਬੋਲ ਦਿੱਤਾ ਭਾਈ ਸਾਹਿਬ ਨੇ ਸਮਸ਼ੀਰ ਮੱਥੇ ਨੂੰ ਛਾਈ ਬੰਤ ਦਿਵਾਲੀ ਕਲਕੀਦਰ ਜੀ ਨੂੰ ਤੇ ਆਇਆ ਤੇ ਐਸੀ ਜੋਰ ਦਿਖਾਏ ਕਿ ਚੱਕਰ ਵਿੱਚ ਖਲੋਤੇ ਗਿਲਜਿਆਂ ਦੀ ਪਹਿਲੀ ਕਤਾਰ ਢੇਰੀ ਹੋ ਗਈ ਘੋੜ ਸਵਾਰਾਂ ਨੇ ਵਰਸ਼ੇ ਚਲਾਏ ਤੀਰ ਅੰਦਾਜ਼ਾ ਨੇ ਤੀਰ ਛੱਡੇ ਹਾਥੀਆਂ ਤੇ ਬੈਠਿਆਂ ਨੇ ਗੋਲੀਆਂ ਅਣਗਿਣਤ ਗੋਲੀਆਂ ਤੀਰਾਂ ਵਰਸ਼ੀਆਂ ਕਿਰਪਾਨਾਂ ਦੇ ਫੱਟ ਲੱਗਣ ਮਗਰੋਂ ਭਾਈ ਸੁਖਾ ਸਿੰਘ ਧਰਤੀ ਤੇ ਡਿੱਗੇ ਕਿਸੇ ਵੀ ਜੰਗ ਵਿੱਚ ਇਹ ਪਹਿਲੀ ਵਾਰ ਸੀ ਕਿ ਭਾਈ ਸੁਖਾ ਸਿੰਘ ਪੁੰਜੇ ਡਿੱਗੇ ਹੋਣ ਬਚਪਨ ਵਿੱਚ ਉਹਨਾਂ ਨੇ ਮਾਪਿਆਂ ਨਾਲ ਰੋਜ਼ ਕਰਕੇ ਖੂਹ ਵਿੱਚ ਛਾਲ ਮਾਰ ਦਿੱਤੀ ਸੀ ਉਸ ਵੇਲੇ ਬਾਹਰ ਖੂਹ ਦੇ ਦੁਆਲੇ ਖਲੋਤੇ ਲੋਕ ਜੋਨਾਂ ਨੂੰ ਅਜਾਈ ਜਾਣ ਗਵਾਉਣ ਨਾਲੋਂ ਮੁਗਲਾ ਸਿਰ ਚੜ੍ਹ ਕੇ ਮਾਰਨ ਲਈ ਤਾਨੇ ਮਾਰ ਰਹੇ ਸਨ ਅੱਜ ਉਹ ਸਾਰੇ ਲੋਕ ਜੰਗ ਦੇ ਮੈਦਾਨ ਵਿੱਚ ਭਾਈ ਸੁੱਖਾ ਸਿੰਘ ਉੱਪਰ ਫੁੱਲ ਵਰਸਾ ਰਹੇ ਸਨ ਤੇ ਧੰਨ ਧੰਨ ਭਾਈ ਸੁੱਖਾ ਸਿੰਘ ਦੀਆਂ ਆਵਾਜ਼ਾਂ ਸਭ ਪਾਸਿਓਂ ਆ ਰਹੀਆਂ ਸਨ ਹੇ ਕਲਕੀ ਦਾ ਸੱਚੇ ਬਾਦਸ਼ਾਹ ਜੀਓ ਆਪਣੇ ਇਸ ਅਨਿਆਣ ਪੰਜਗੀ ਦੀ ਇਸ ਜਨਮ ਵਿੱਚ ਇੰਨੀ ਕੁ ਤਿਲ ਫੁੱਲ ਸੇਵਾ ਪਰਵਾਨ ਕਰਿਓ हे जगद माता साहिब देवा जी असिस पक्षियों के अगले जन्म ते हर जन्म विच मुड़ आप जी दा पुत्र बनके जन्म लवां ते आप जी दी पावन गोद दी लाज रखता होया आप जी दे दल्ले पंथ दी सेवा कमा सका हे दुनिया दे समूह पंथा विचो सर्व उच्चते सिरमौर खालसा पंथ जियो होइया पुल्ला गलतियां दी खेमा बख्शियो ते इस तरह ਖਾਲਸਾ ਪੰਥ ਦਾ ਬਹਾਦਰ ਸਪੂਤ ਤੇ ਮਾਤਾ ਸਾਹਿਬ ਦੇਵਾ ਜੀ ਦਾ ਸੱਚਾ ਪੁੱਤਰ ਭਾਈ ਸੁਖਾ ਸਿੰਘ ਮਾੜੀ ਗੰਬੋਕੀ ਆਪਣੀ ਨਿੱਤ ਦੀ ਅਰਦਾਸ ਵਿੱਚ ਕਹੇ ਜਾਂਦੇ ਬੋਲ ਕਿ ਜਦੋਂ ਵੀ ਪ੍ਰਾਣ ਨਿਕਲਣ ਜੰਗ ਦੇ ਮੈਦਾਨ ਵਿੱਚ ਨਿਕਲਣ ਸਿਰ ਨਾਲ ਪੁਗਾ ਗਿਆ ਤੇ ਅੱਜ ਆਪਾਂ 27ਵਾਂ ਭਾਗ ਪੜ੍ਹ ਲਿਆ ਹੈ ਅਗਲੀ ਵਾਰੀ ਆਪਾਂ 28ਵਾਂ ਭਾਗ ਪੜ੍ਹਾਂਗੇ ਜੇ ਤੁਹਾਨੂੰ ਸਾਡੀਆਂ ਆਡੀਓ ਬੁੱਕਸ ਚੰਗੀਆਂ ਲੱਗੀਆਂ ਤਾਂ ਜਰੂਰ ਲਾਈਕ ਸ਼ੇਅਰ ਕਮੈਂਟ ਤੇ ਸਬਸਕ੍ਰਾਈਬ ਕਰਨਾ ਪਰ ਚੁੱਕ ਲਈ ਮਾਫ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ